ਦਿਨ ਦਿਹਾੜੇ ਮੋਹਾਲੀ ਦੇ ਇੱਕ ਵੱਡੇ ਮਾਲ ਦੇ ਬਾਹਰ ਇੱਕ ਵੱਡੀ ਵਾਰਦਾਤ ਹੋਈ ਹੈ। ਇਹ ਉਹ ਜਗ੍ਹਾ ਹੈ ਜਿੱਥੇ ਉਹਨੂੰ ਜਿਹੜਾ ਹੈਗਾ ਅੰਨ੍ਹੇਵਾਹ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈਗਾ। ਇੱਕ ਗੈਂਗ ਨੇ ਦੂਜੇ ਗੈਂਗ ਦੇ ਜਿਹੜੇ ਵਿਅਕਤੀ ਨੂੰ ਜਿਹੜਾ ਹੈਗਾ ਮਾਰਿਆ ਹੈਗਾ।
ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਮਾਰਨ ਵਾਲਿਆਂ ਕੋਲ ਦੋ ਗੱਡੀਆਂ ਸੀਗੀਆਂ, ਉਹ ਚਾਰ ਵਿਅਕਤੀ ਦਿਖਦੇ ਨੇ।
ਦਿਨ ਦਿਹਾੜੇ ਮੋਹਾਲੀ ਦੇ ਇੱਕ ਵੱਡੇ ਮਾਲ ਦੇ ਬਾਹਰ ਇੱਕ ਵੱਡੀ ਵਾਰਦਾਤ ਹੋਈ ਹੈ। ਇਸ ਜਗ੍ਹਾ ਦੇ ਉੱਪਰ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਸੀਗਾ ਇੱਕ ਵਿਅਕਤੀ, ਉਹਦੇ ਉੱਪਰ ਜਿਹੜੀ ਕਿ ਫਾਇਰਿੰਗ ਕੀਤੀ ਗਈ ਹੈ। ਇਹ ਉਹ ਜਗ੍ਹਾ ਹੈ ਜਿੱਥੇ ਜਿੱਥੇ ਉਹਨੂੰ ਅਹ, ਜਿਹੜਾ ਹੈਗਾ ਅੰਨ੍ਹੇਵਾਹ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈਗਾ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਮਰਨ ਵਾਲਾ ਵਿਅਕਤੀ ਸੀਗਾ, ਇਹ ਵੀ ਜੰਮੂ ਦਾ ਰਹਿਣ ਵਾਲਾ ਸੀਗਾ ਜਿਹਨੂੰ ਮਾਰਿਆ ਗਿਆ ਹੈਗਾ, ਤੇ ਜਿਹੜੇ ਮਾਰਨ ਵਾਲੇ ਸੀਗੇ ਉਹ ਵੀ ਕੋਈ ਗੈਂਗ ਦੇ ਮੈਂਬਰ ਦੱਸੇ ਜਾ ਰਹੇ ਨੇ। ਇਹ ਇੱਕ Gang War ਹੋਈ ਹੈ। Gang War, ਇੱਕ ਗੈਂਗ ਨੇ ਦੂਜੇ ਗੈਂਗ ਦੇ ਜਿਹੜੇ ਵਿਅਕਤੀ ਨੂੰ ਜਿਹੜਾ ਹੈਗਾ ਮਾਰਿਆ ਹੈਗਾ। ਫਿਲਹਾਲ ਪੁਲਿਸ ਜਿਹੜਾ ਨੇ ਇੱਕ ਵਿਅਕਤੀ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਅ, ਗ੍ਰਿਫਤਾਰ ਕੀਤਾ ਹੈਗਾ। ਦੱਸ ਦਈਏ ਕਿ ਇਸ ਦੀਆਂ ਜਿਹੜੀਆਂ ਮਾਲ ਦੇ ਆ- ਆਸ-ਪਾਸ ਜਿਹੜੇ ਸੀਸੀਟੀਵੀ ਲੱਗੇ ਆ, ਉਹ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਪੁਲਿਸ ਵੱਲੋਂ ਹੁਣ ਜਿਹੜੀ ਖੰਗਾਲੀ ਜਾ ਰਹੀ ਹੈ। ਇਸ ਅ, ਮਾਲ ਦੇ ਬਾਹਰ ਇਹ ਜਿਹੜੀ ਕਿ ਅ, ਵਾਰਦਾਤ ਹੋਈ ਹੈ। ਦੱਸ ਦਈਏ ਕਿ ਲਗਾਤਾਰ ਮੋਹਾਲੀ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। Gang War ਜਿਹੜੀ ਹੈਗੀ ਇੱਕ ਵਾਰ ਫਿਰ ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲੀ ਹੈ। ਫਿਲਹਾਲ ਪੁਲਿਸ ਦਾ ਦਾਅਵਾ ਕੀਤਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿੱਤਾ ਹੈਗਾ। ਹੁਣ ਜਾਂਚ ਦੇ ਬਾਅਦ ਸਾਹਮਣੇ ਆਏਗਾ ਕਿ ਕੌਣ ਸੀਗਾ, ਕਿਉਂ ਇਸ ਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਮਾਰਿਆ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਵਿਅਕਤੀ ਅਮ, ਅ, ਮਾਰਿਆ ਗਿਆ ਉਹਦੇ ਉੱਪਰ ਵੀ ਕਈ ਮਾਮਲੇ ਦਰਜ ਸੀਗੇ ਤੇ ਜਿਹੜੇ ਪਕੜਿਆ ਗਿਆ ਉਹਦੇ ਉੱਪਰ ਵੀ ਕਈ ਮ- ਅਪਰਾਧਿਕ ਮਾਮਲੇ। ਜਸਕਰਨ ਜੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਹੈ ਪੂਰਾ, ਕਿੰਨੇ ਦੀ ਕਿੰਨੇ ਵਜੇ ਦੀ ਹਿਫਾਜ਼ਤ ਹੈ ਜੀ?
ਇਹ ਆ ਸਮਝ ਲਓ ਸਾਢੇ ਕੁ ਬਾਰਾਂ, ਪੌਣੇ ਇੱਕ ਦੀ ਗੱਲ ਹੈਗੀ ਹੈ ਔਰ ਉਹਦੇ ਵਿੱਚੋਂ ਇੱਕ ਵਿਅਕਤੀ ਅਸੀਂ ਅਰੈਸਟ ਕਰ ਲਿਆ। ਬੰਦੇ ਜੰਮੂ ਕਸ਼ਮੀਰ ਦੇ ਸੀ, ਮਰਨ ਵਾਲਾ ਵੀ ਜੰਮੂ ਕਸ਼ਮੀਰ ਦੇ ਸੀਗੇ ਔਰ ਜਿਹਨਾਂ ਨੇ ਵਾਰਦਾਤ ਕੀਤੀ ਉਹ ਵੀ ਜੰਮੂ ਕਸ਼ਮੀਰ ਦੇ ਸੀਗੇ। ਇੱਕ ਵਿਅਕਤੀ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ, ਜਿਹੜਾ ਜਿਹਦੇ ਖਿਲਾਫ ਜਿਹੜਾ ਵੀ ਇੱਕ ਪੁਰਾਣਾ ਕ੍ਰਿਮੀਨਲ ਸੀ, ਉਹਦੇ ਖਿਲਾਫ ਵੀ ਅੱਠ ਮੁਕੱਦਮੇ ਸੀਗੇ। ਸੋ ਹੁਣ ਬਾਕੀ ਸਾਰੀ ਗੱਲ ਜਿਹੜੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗ ਜਾਏਗੀ।
ਮਰਨ ਵਾਲਾ ਜਿਹੜਾ ਕਿ ਉਹਦੀ ਪਹਿਚਾਣ ਹੋਈ ਹੈ, ਅ, ਕੀ ਨਾਮ ਹੈਗਾ ਉਹਦਾ ਤੇ ਤੇ
ਜਿਹੜਾ ਮਰਨ ਵਾਲਾ ਉਹਦਾ ਰਜੇਸ਼ ਡੋਗਰਾ, ਉਹਦੇ ਆਈਡੀ ਰਜੇਸ਼ ਡੋਗਰਾ ਹੈਗਾ, ਜੰਮੂ ਕਸ਼ਮੀਰ ਦਾ ਰਹਿਣ ਵਾਲਾ ਹੈਗਾ ਔਰ ਜਿਹੜਾ ਅਸੀਂ ਫੜਿਆ ਉਹ ਵੀ ਅ, ਜੰਮੂ ਕਸ਼ਮੀਰ ਦਾ ਉਹ। ਸੋ ਇਹ ਬਾਕੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਤੋਂ ਪਤਾ ਹੋਏਗਾ।
ਅ, ਸਰ, ਸੀਸੀਟੀਵੀ ਦੇਖੀ, ਉਹਦੇ 'ਚ ਕੀ ਸਾਹਮਣੇ ਆਇਆ ਜਿਹੜਾ ਮਰਨ ਵਾਲਾ ਪਹਿਲਾਂ ਸੀਸੀਟੀਵੀ ਤੇ ਹੋਰ ਕਿੰਨੇ ਦਾ ਅ, ਰੈਕੀ ਕਰ ਰਹੇ ਸੀ, ਕਿਵੇਂ ਇਹਦਾ ਆਇਆ?
ਦੇਖੋ, ਟੋਟਲ ਜਿਹੜੇ ਆ ਤਿੰਨ ਜਣੇ ਜਿਹੜੇ ਸੀਗੇ ਉਹ ਵਾਕ ਕਰ ਰਹੇ ਸੀਗੇ ਔਰ ਗੱਡੀ ਪਿੱਛੇ ਖੜੀ ਸੀਗੀ ਔਰ ਮਾਰਨ ਵਾਲਿਆਂ ਕੋਲ ਦੋ ਗੱਡੀਆਂ ਸੀਗੀਆਂ, ਉਹ ਚਾਰ ਵਿਅਕਤੀ ਦਿਖਦੇ ਨੇ। ਸੋ ਦੋ ਗੱਡੀਆਂ ਜਿਹੜੀਆਂ ਸੀਗੀਆਂ ਔਰ ਜਿਹੜੇ ਨੇਬਰਿੰਗ ਬਾਕੀ ਸਾਰੀਆਂ ਸਟੇਟਸ ਨੂੰ ਅਲਰਟ ਕਰਤਾ, ਛੇਤੀ ਜਿਹੜੇ ਇਨਵੈਸਟੀਗੇਟ ਹੋਏਗਾ।
ਸਰ, ਉਹ ਜਿਹੜਾ ਪਕੜਿਆ ਗਿਆ ਉਹ ਤੋਂ ਕੋਈ ਰਿਕਵਰ ਕੋਈ ਅਸਲਾ ਜੀ?
ਉਹ ਅਸੀਂ ਹੁਣ ਇਨਵੈਸਟੀਗੇਟ ਕਰ ਰਹੇ ਹਾਂ।
ਕਿੰਨੀ ਕੁ ਫਾਇਰਿੰਗ ਕੀਤੀ ਗਈ?
एक कत्ल।
ਬਿਲਕੁਲ, ਇਹ ਸਨ ਡੀਆਈਜੀ ਜਸਕਰਨ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਫਾਇਰਿੰਗ ਕਰਨ ਵਾਲੇ ਜਿਹੜਾ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਅਰੈਸਟ ਕਰ ਲਿੱਤਾ ਗਿਆ ਹੈਗਾ। ਬਾਕੀ ਜਿਹੜੀ ਕਿ ਜਾਂਚ ਜਿਹੜੀ ਕਿ ਚੱਲ ਰਹੀ ਹੈਗੀ। ਸੀ ਮਾਲ ਦੇ ਵਿੱਚ ਲੱਗੇ ਜਿਹੜੇ ਸੀਸੀਟੀਵੀ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਖੰਗਾਲਿਆ ਜਾ ਰਿਹਾ ਹੈਗਾ। ਕੈਮਰਾਮੈਨ ਇੰਦਰਜੀਤ ਨਾਲ ਦਲਜੀਤ ਸਿੰਘ, PTC News, ਮੋਹਾਲੀ।